ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਆ ਜਿਹੜਾ ਡਿਜ਼ਾਈਨ ਹੈਗਾ, ਤੁਸੀਂ ਸਾਨੂੰ YouTube ਤੋਂ ਇਲਾਵਾ ਤੁਸੀਂ ਸਾਡੇ ਡਿਜ਼ਾਈਨ ਆ ਜਿਹੜੇ insta ਤੇ ਦੇਖ ਸਕਦੇ ਹੋ। Sandhu Boutique Kotduna ਦੇ ਵੀ ਸਾਡੀ ਜਿਹੜੀ insta I D ਹੈਗੀ, ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਉੱਥੇ ਕਾਫੀ ਸਾਰੇ ਡਿਜ਼ਾਈਨ ਨੇਗੇ ਸਾਡੇ, ਉੱਥੋਂ ਕੋਈ ਵੀ ਤੁਸੀਂ ਡਿਜ਼ਾਈਨ ਆ ਜਿਹੜਾ ਆਪਣਾ ਕਾਪੀ ਕਰਵਾ ਕੇ ਲੈ ਸਕਦੇ ਹੋ। ਉਹਨਾਂ ਤੋਂ ਇਲਾਵਾ ਤੁਸੀਂ ਜੇਕਰ ਤੁਹਾਡੀ ਆਪਣੀ ਡਿਜ਼ਾਈਨਿੰਗ ਹੈਗੀ, ਤੁਸੀਂ ਉਹ ਵੀ ਸਾਨੂੰ ਭੇਜ ਕੇ ਉਦਾਂ ਦਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾਉਣਾ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਤਿਆਰ ਕਰਵਾਉਣੀ ਆ, ਪਲੇਨ ਸੂਟ ਦੇ ਉੱਪਰ ਵਰਕ ਨਾਲ ਤਿਆਰ ਕਰਵਾਉਣਾ, ਹੈਵੀ ਤੋਂ ਹੈਵੀ ਆਪਣਾ ਹੈਂਡ ਵਰਕ ਚ ਕਰਾਉਣਾ, ਡੇਲੀ ਵੀਅਰ ਵਾਲਾ ਜਿਹੜਾ ਰੂਟੀਨ ਵਾਲਾ ਸੂਟ ਤੁਸੀਂ ਤਿਆਰ ਕਰਵਾਉਣਾ, ਉਹ ਜਿਵੇਂ ਤੁਹਾਡੀ ਚੋਇਸ ਆ ਉਸੇ ਤਰ੍ਹਾਂ ਦਾ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਆਪਾਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਸਾਰੇ ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਤਿਆਰ ਹੋਏ ਹੋਏ ਨੇਗੇ। ਵਧੀਆ ਗਰਮੀਆਂ ਵਾਲੇ ਫੈਬਰਿਕ ਦੇ ਆਪਾਂ ਲੈ ਕੇ ਆਏ ਹਾਂ, ਅਲੱਗ-ਅਲੱਗ ਫੈਬਰਿਕ ਦੇ ਤਿਆਰ ਹੋਏ ਹੋਏ ਨੇਗੇ। ਜੇ ਇਹਨਾਂ ਵਿੱਚ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ ਆਪਣੇ ਅਕੋਰਡਿੰਗ ਕਲਰ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ, ਹਨਾ। ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਦੱਸ ਕੇ ਆਰਡਰ ਦੇ ਸਕਦੇ ਹੋ। ਤੇ ਦਿਖਾਉਣੇ ਆਪਾਂ ਤੁਹਾਨੂੰ ਅੱਜ ਵਾਲੇ ਆਪਣੇ ਜਿਹੜੇ ਸੂਟ ਨੇਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਦੇਖੋ ਤਿਆਰ ਕਰਵਾਇਆ ਹੈਗਾ, ਇਹ ਆਪਾਂ ਤੁਹਾਨੂੰ ਬਹੁਤ ਵਾਰ ਫੈਬਰਿਕ ਤੋਂ ਪਹਿਲਾਂ ਤਿੰਨ ਚਾਰ ਵਾਰ ਆਪਾਂ ਦਿਖਾ ਚੁੱਕੇ ਹੈਗੇ। ਆਇਆ ਤਾਂ ਇਸ ਵਾਰ ਨਵਾਂ ਫੈਬਰਿਕ ਹੀ ਇਹ ਆਪਣਾ ਟੂ ਟੋਨ ਵਾਲਾ ਜਿਹੜਾ ਆਪਣੀ ਕਾਟਨ ਆਈ ਹੈਗੀ ਉਹਦੇ ਤਿਆਰ ਕਰਵਾਇਆ ਹੈਗਾ। ਦੇਖੋ ਇਦਾਂ ਟੂ ਟੋਨ ਵਾਲੀ ਕਾਟਨ ਦੇ ਉੱਪਰ ਸਕਿਨ ਕਲਰ ਹੈਗਾ, ਇਦਾਂ ਦੇਖੋ ਦੋ ਸ਼ੇਡ ਦੇ ਵਿੱਚ ਹੁੰਦਾ ਹੈਗਾ ਇਹ। ਕਾਫੀ ਆਪਾਂ ਪਹਿਲਾਂ ਵੀ ਸੂਟ ਦੇਖੋ ਤੇ ਤਿਆਰ ਕਰਵਾਏ, ਹੁਣ ਇਹ ਸਪੈਰੋ ਵਾਲੇ ਦੇਖੋ ਇਦਾਂ ਤਿਆਰ ਕਰਵਾਏ ਨੇ ਆਪਾਂ ਨੇ। ਤਿੰਨ ਜਿਹੜੇ ਨੇਗੇ ਫਲਾਰ ਨੇਗੇ ਬਣੇ ਹੋਏ ਨੇਗੇ, ਤਿੰਨ ਸਪੈਰੋ ਬਣੀਆਂ ਹੋਈਆਂ ਨੇ, ਘੇਰੇ ਦੇ ਵਰਕ ਆ ਗਿਆ। ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆਊਗਾ, ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ। ਇਹ ਆਪਾਂ ਨੇ ਬਹੁਤ ਸੋਹਣਾ ਦੇਖੋ ਇਹਦਾ ਡਿਜ਼ਾਈਨ ਤਿਆਰ ਕਰਵਾਇਆ। ਸਕਿਨ ਦੇ ਉੱਪਰ ਜਿਹੜਾ ਮੈਰੂਨ ਸ਼ੇਡ ਹੈ ਇਹ ਜੱਚ ਵੀ ਬਹੁਤ ਰਿਹਾ ਹੈਗਾ ਤੇ ਡਿਜ਼ਾਈਨ ਕਾਫੀ ਸੋਹਣਾ ਲੱਗ ਰਿਹਾ ਹੈਗਾ। ਇਹ ਆਪਾਂ ਨੇ ਟੂ ਟੋਨ ਵਾਲੀ ਕਾਟਨ ਦੇ ਉੱਪਰ ਕਰਵਾਇਆ ਹੈਗਾ, ਤੁਸੀਂ ਜਿਹੜੀ ਕਾਟਨ ਦੇ ਉੱਪਰ ਚਾਹੋ ਉਹ ਤੇ ਕਰਵਾ ਸਕਦੇ ਹੋ। ਕੈਮਰਿਕ ਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਨੇਗੇ ਤੇ ਆਪਣੇ ਕੋਲ ਜਿਹੜੇ ਹੋਰ ਕਾਫੀ ਹੈ ਨਾ ਗਰਮੀਆਂ ਵਾਲਾ ਫੈਬਰਿਕ ਆਇਆ ਹੋਇਆ ਹੈਗਾ, ਸਾਰੇ ਵਿੱਚ ਤੁਹਾਨੂੰ ਕਲਰ ਮੈਲਬਰੀ ਬਰਬਰੀ ਸਭ ਦੇ ਵਿੱਚ ਤੁਹਾਨੂੰ ਕਲਰ ਵਾਧੂ ਮਿਲ ਜਾਣਗੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ ਆਪਣਾ ਵਰਕ ਸਿਲੈਕਟ ਕਰਕੇ ਤੁਸੀਂ ਉਹਤੇ ਕਰਵਾ ਸਕਦੇ ਹੋ। ਦੁਪੱਟਾ ਜਿਹੜਾ ਤੁਹਾਨੂੰ ਪਸੰਦ ਆ ਉਹ ਵੀ ਇਹਦੇ ਨਾਲ ਟਾਈ ਡਾਈ ਜਿਵੇਂ ਤੁਹਾਨੂੰ ਪਸੰਦ ਹੋਵੇ ਕਰਵਾ ਸਕਦੇ ਹੋ। ਇਹ ਵੀ ਟੂ ਟੋਨ ਵਾਲੀ ਵਿੱਚ ਇੱਕ ਆਪਣਾ ਇਹ ਡਿਜ਼ਾਈਨ ਆਇਆ ਸੀਗਾ ਤੇ ਇੱਕ ਆਪਣੇ ਦੇਖੋ ਇਹ ਵਾਲਾ ਡਿਜ਼ਾਈਨ ਜਿਹੜਾ ਪਹਿਲਾਂ ਵਾਲਾ ਆਪਣਾ ਡਿਜ਼ਾਈਨ ਹੈਗਾ, ਇਹ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਹੈਗਾ ਪਹਿਲਾਂ ਵੀ, ਇਸੇ ਕਲਰ ਦੇ ਉੱਪਰ ਹੀ ਬਣ ਕੇ ਆਇਆ ਹੋਇਆ ਸੀ। ਦੇਖੋ ਐਦਾਂ ਇਹ ਵਾਲਾ ਆ ਗਿਆ ਚਾਕਾਂ ਵਾਲਾ ਵਰਕ ਇਦਾਂ, ਚਾਕਾਂ ਦੇ ਉੱਪਰ, ਸੌਰੀ, ਘੇਰੇ ਦੇ ਜਿਹੜੇ ਕਾਰਨਰ ਨੇਗੇ ਉਹਨਾਂ ਦੇ ਉੱਪਰ ਵਰਕ ਹੋਇਆ ਹੈਗਾ ਤੇ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਬਾਜੂ ਤੇ ਆ ਗਿਆ। ਇਹ ਵੀ ਆਪਣੇ ਟੂ ਟੋਨ ਵਾਲੀ ਹੀ ਕਾਟਨ ਦੇ ਵਿੱਚ ਤਿਆਰ ਹੋ ਕੇ ਆਇਆ। ਦੇਖੋ, ਟੂ ਟੋਨ ਵਾਲੀ ਕਾਟਨ ਆ ਗਈ ਆਪਣੀ। ਇਹ ਬਹੁਤ ਵਧੀਆ ਫੈਬਰਿਕ ਹੈ ਗਰਮੀਆਂ ਵਾਲਾ। ਦੇਖੋ, ਪਹਿਲਾਂ ਜਿਵੇਂ ਆਪਣਾ ਟੂ ਟੋਨ ਵਾਲਾ ਪਸ਼ਮੀਨਾ ਆਇਆ ਸੀ, ਇਸ ਵਾਰ ਆਪਣੇ ਕੋਲ ਟੂ ਟੋਨ ਵਾਲੀ ਇਹ ਕਾਟਨ ਆਈ ਹੈਗੀ। ਇਹਦੇ ਨਾਲ ਦੇ ਆਪਣੇ ਕੋਲ ਤਿੰਨ ਸੂਟ ਇਹ ਤਿਆਰ ਹੋ ਕੇ ਆਏ ਨੇਗੇ, ਸੇਮ ਟੂ ਸੇਮ ਤਿੰਨ ਸੂਟ ਤਿਆਰ ਹੋਏ ਨੇਗੇ ਆਪਣੇ। ਦੇਖੋ, ਸੇਮ ਡਿਜ਼ਾਈਨ, ਉਹੀ ਡਿਜ਼ਾਈਨ ਹੈਗਾ, ਸੇਮ ਉਹੀ ਫੈਬਰਿਕ ਹੈਗਾ, ਸੇਮ ਆਪਣੇ ਕੋਲੇ ਇਹੀ ਬਣ ਕੇ ਆਏ ਨੇ ਤਿੰਨ ਤਿੰਨ ਸੂਟ। ਇਹ ਤਿੰਨੇ ਡਿਜ਼ਾਈਨ ਆਪਣੇ ਇੱਕੋ ਜਿਹੇ ਤਿੰਨ ਸੂਟ ਬਣੇ ਨੇਗੇ ਇੱਦਾਂ ਟੂ ਟੋਨ ਵਾਲੀ ਕਾਟਨ ਦੇ ਵਿੱਚ। ਬਹੁਤ ਵਧੀਆ ਹਲਕਾ ਜਿਹਾ ਆਪਣਾ ਹਨਾ ਨਾਰਮਲ ਜੀ ਰੇਂਜ ਦੇ ਵਿੱਚ ਆਪਣਾ ਇਹ ਸੂਟ ਤਿਆਰ ਹੋ ਜਾਂਦਾ ਹੈਗਾ। ਤੁਸੀਂ ਵੀ ਜਿਵੇਂ ਚਾਹੋ ਆਪਣਾ ਉਸੇ ਅਕੋਰਡਿੰਗ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਕਲਰ ਆਪਣੇ ਕੋਲ ਸੱਤ ਅੱਠ ਕਲਰ ਇਹਦੇ ਇਹਦੇ ਵਿੱਚ ਹੈਗੇ ਨੇਗੇ ਟੂ ਟੋਨ ਵਾਲੀ ਕਾਟਨ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਤੁਸੀਂ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਵੀ ਆਪਣਾ ਡਿਜ਼ਾਈਨ ਦੇਖੋ ਕਾਫੀ ਵਧੀਆ ਹੈਗਾ। ਤੇ ਇੱਕ ਆਪਣਾ ਹੋਰ ਸੂਟ ਤਿਆਰ ਹੋ ਕੇ ਆਇਆ ਇਸੇ ਕਾਟਨ ਦੇ ਵਿੱਚ। ਕਲਰ ਦੇਖੋ ਇਹ ਉਹੀ ਹੈ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਸੂਟ ਦਿਖਾਤੇ, ਤੇ ਬਾਟੇ ਦਾ ਜਿਹੜਾ ਡਿਜ਼ਾਈਨ ਹੈਗਾ ਉਹ ਚੇਂਜ ਹੈਗਾ। ਇਹਦੇ ਘੇਰੇ ਦੇ ਉੱਪਰ ਵਰਕ ਹੈਗਾ ਇਦਾਂ। ਇਹ ਵਾਲਾ ਦੇਖੋ ਬੱਲੀਆਂ ਵਾਲਾ ਵਰਕ ਘੇਰੇ ਦੇ ਉੱਪਰ ਹੈਗਾ। ਪਹਿਲਾਂ ਹੀ ਆਪਣਾ ਕਾਟਨ ਵਾਲੇ ਸੂਟਾਂ ਦੇ ਕਾਫੀ ਬਣਿਆ ਹੋਇਆ ਡਿਜ਼ਾਈਨ ਹੈ, ਕਾਫੀ ਪੁਰਾਣਾ ਡਿਜ਼ਾਈਨ ਹੈਗਾ ਇਹ। ਦੇਖੋ ਇਹਦਾ ਘੇਰੇ ਦੇ ਉੱਪਰ ਡਿਜ਼ਾਈਨ ਆ ਗਿਆ ਇਦਾਂ, ਤੇ ਇਹਦੀ ਬਾਹਾਂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਇੱਧਰ ਇਹਦੀਆਂ ਬਾਹਾਂ ਦੇ ਉੱਪਰ ਆ ਗਿਆ। ਇਹ ਵੀ ਆਪਣੇ ਟੂ ਟੋਨ ਵਾਲੀ ਕਾਟਨ ਦੇ ਵਿੱਚ ਹੀ ਤਿਆਰ ਹੈਗਾ ਸੂਟ। ਇਹਦੇ ਨਾਲ ਦੁਪੱਟਾ ਭਾਵੇਂ ਹੁਣ ਤੁਸੀਂ ਮਜ਼ੈਂਟਾ ਕਰਵਾਓ, ਭਾਵੇਂ ਟਾਈ ਡਾਈ ਕਰਵਾਓ, ਹਨਾ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹ ਕਰਵਾ ਸਕਦੇ ਹੋ। ਬਹੁਤ ਵਧੀਆ ਫੈਬਰਿਕ ਆਪਣਾ ਗਰਮੀਆਂ ਵਾਲਾ ਹੈਗਾ, ਗਰਮੀਆਂ ਵਾਲੇ ਵਧੀਆ ਸੂਟ ਤਿਆਰ ਹੁੰਦੇ ਨੇਗੇ। ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਉਸੇ ਅਕੋਰਡਿੰਗ ਆਪਣਾ ਜਿਹੜਾ ਡਿਜ਼ਾਈਨ ਹੈਗਾ ਸਿਲੈਕਟ ਕਰਕੇ ਇਹ ਕਾਟਨ ਦੇ ਕਲਰ ਦੇ ਉੱਪਰ ਕਿਸੇ ਦੇ ਉੱਪਰ ਵੀ ਆਪਣਾ ਹਨਾ ਜਿਹੜਾ ਦੁਪੱਟਾ ਵਗੈਰਾ ਜੋ ਤੁਹਾਨੂੰ ਪਸੰਦ ਹੈਗਾ ਸਾਰਾ ਆਰਡਰ ਜਿਹੜਾ ਆਪਣਾ ਦੇ ਸਕਦੇ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ ਇਹ ਰਸਟ ਕਲਰ ਹੈਗਾ, ਰਸਟ ਔਰੇਂਜ ਕਲਰ ਦਾ ਜਿਹੜਾ, ਮਤਲਬ ਇਹ ਲਾਈਟ ਸ਼ੇਡ ਦੇ ਵਿੱਚ ਆ। ਬਹੁਤ ਪਿਆਰਾ ਮਿੱਠਾ ਜਿਹਾ ਕਲਰ ਹੈਗਾ, ਡਾਰਕ ਕਲਰ ਨਹੀਂ ਹੈਗਾ, ਆਪਣਾ ਗਰਮੀਆਂ ਵਾਲਾ ਹੀ ਹੈਗਾ। ਇਹ ਰਾਮਟੈਕਸ ਕਾਟਨ ਆ ਜਿਹੜੀ ਆਪਣੀ ਲੀਲਨ ਕਾਟਨ, ਉਹਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦਾ ਦੇਖੋ ਡਿਜ਼ਾਈਨ ਤਿਆਰ ਹੋਇਆ। ਇਹਦਾ ਚਾਕਾਂ ਦੇ ਉੱਪਰ ਇਹਦੇ ਵੇਲਾਂ ਨੇਗੀਆਂ, ਇਦਾਂ ਚਾਕਾਂ ਦੇ ਉੱਪਰ ਬਣੀਆਂ ਹੋਈਆਂ ਨੇ। ਕਾਫੀ ਖੂਬਸੂਰਤ ਡਿਜ਼ਾਈਨ ਹੈਗਾ ਇਹ। ਦੇਖੋ ਬਹੁਤ ਸੋਹਣਾ ਡਿਜ਼ਾਈਨ ਇਹਦਾ ਬਣਿਆ ਹੋਇਆ ਚਾਕਾਂ ਦੇ ਉੱਪਰ, ਤੇ ਇਹਦੀ ਬਾਜੂ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਇਦਾਂ ਦੇਖੋ ਆਹ ਫਲਾਰਾ ਜਿਹੜਾ ਇਹਦੀ ਬਾਂਹ ਦੇ ਉੱਪਰ ਹੈਗਾ। ਕਾਫੀ ਸੋਹਣਾ ਖੂਬਸੂਰਤ ਡਿਜ਼ਾਈਨ ਆਪਣਾ ਲੀਲਨ ਕਾਟਨ ਦੀ ਫੈਬਰਿਕ ਤੇ ਤਿਆਰ ਆ। ਇਹ ਬਿਨਾਂ ਲਾਈਨਿੰਗ ਬਣਨ ਵਾਲਾ ਆਪਣਾ ਫੈਬਰਿਕ ਹੈ। ਕਾਫੀ ਵੀਡੀਓ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਹੁਣ ਦੁਪੱਟੇ ਦੀ ਚੁਆਇਸ ਤੁਹਾਡੀ ਆਪਣੀ ਆ, ਤੁਸੀਂ ਇਹਦੇ ਨਾਲ ਭਾਵੇਂ ਬਰਬਰੀ ਦਾ ਦੁਪੱਟਾ ਕਰਾਓ, ਭਾਵੇਂ ਮਸਲੀਨ ਦਾ ਕਰਾਓ, ਭਾਵੇਂ ਆਪਣਾ ਟੈਬੀ ਲਾਈਨਿੰਗ ਦਾ ਕਰਵਾਓ, ਹਨਾ, ਟ੍ਰੈਂਡ ਦੇ ਵਿੱਚ ਰਹਿਣ ਵਾਲੇ ਆਪਣੇ ਗਰਮੀਆਂ ਵਾਲੇ ਦੁਪੱਟੇ ਨੇ ਜਿਹੜੇ, ਇੱਕ ਟੈਬੀ ਲਾਈਨਿੰਗ ਆ, ਇੱਕ ਆਪਣਾ ਪਿਓਰ ਸ਼ਿਫੋਨ ਦਾ ਹੋ ਗਿਆ, ਇੱਕ ਆਪਣੀ ਬਰਬਰੀ ਜਿਹੜੀ ਮਸਲੀਨ ਆ ਉਹਦਾ ਹੋ ਗਿਆ। ਤੇ ਜੇ ਕੋਈ ਹਨਾ ਵੀ ਕਾਟਨ ਟਾਈਪ ਲੈਣਾ ਚਾਹੁੰਦਾ ਗਾ, ਜਿਵੇਂ ਮਸਲੀਨ ਕਾਟਨ ਦਾ ਦੁਪੱਟਾ ਹੈਗਾ, ਸਿਲਕੀ ਟਾਈਪ ਆ ਜਾਂਦਾ ਗਾ, ਉਹ ਬਹੁਤ ਸੋਹਣਾ ਹੁੰਦਾ ਗਾ। ਤੁਸੀਂ ਉਹ ਦੁਪੱਟੇ ਆਪਣੇ ਹਨਾ ਗਰਮੀਆਂ ਵਾਲੇ ਸੂਟਾਂ ਨਾਲ ਕਰਵਾ ਸਕਦੇ ਹੋਗੇ। ਚਨੂਨ ਵਗੈਰਾ ਜਿਹੜਾ ਹੁੰਦਾ ਗਾ, ਉਹ ਤਾਂ ਜਿਹਨੂੰ ਪਸੰਦ ਅਗਲਾ ਉਹੀ ਲਗਵਾਉਂਦਾ ਗਾ। ਬਾਕੀ ਉਹ ਆਪਣੇ ਜਿਵੇਂ ਸਿੰਥੈਟਿਕ ਆ ਗਿਆ ਹਨਾ ਸੂਟ ਕੋਈ ਵੀ, ਜਾਂ ਵਰਕ ਵਾਲਾ ਆ ਗਿਆ, ਉਹਦੇ ਨਾਲ ਆਪਾਂ ਨੂੰ ਜ਼ਿਆਦਾ ਗ੍ਰੇਸ ਦਿੰਦਾ। ਤੇ ਤੁਸੀਂ ਆਮ ਹਨਾ ਵੀ ਗਰਮੀਆਂ ਵਾਲੇ ਦੁਪੱਟੇ ਲਗਵਾਉਣੇ ਤਾਂ ਇਹ ਦੁਪੱਟੇ ਆਪਣੇ ਬੈਸਟ ਨੇਗੇ, ਤੁਸੀਂ ਇਹਨਾਂ ਚੋਂ ਚੋਇਸ ਕਰਕੇ ਲਵਾ ਸਕਦੇ ਹੋ। ਟਾਈ ਡਾਈ ਕਰਵਾਓ, ਇੱਕ ਕਲਰ ਦਾ ਕਰਵਾਓ, ਜਿਹੜਾ ਤੁਹਾਨੂੰ ਪਸੰਦ ਆ। ਦੇਖੋ ਕਿੰਨਾ ਖੂਬਸੂਰਤ ਆਪਣਾ ਡਿਜ਼ਾਈਨ ਹੈਗਾ, ਤੇ ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਕੰਟਰਾਸਟ ਦੇ ਵਿੱਚ ਜਾ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਵੀ ਆਪਣਾ ਰਾਮਟੈਕਸ ਕਾਟਨ ਦੇ ਉੱਪਰ ਹੀ ਬਣਿਆ ਹੈਗਾ ਜਿਹੜਾ ਡਿਜ਼ਾਈਨ ਹੈਗਾ, ਤੇ ਇਹਦਾ ਲਾਈਟ ਜਾਂ ਪਿਸਤਾ ਕਲਰ ਹੈਗਾ, ਲਾਈਟ ਪਿਸਤਾ ਕਹਿ ਸਕਦੇ ਹਾਂ ਆਪਾਂ ਇਹਨੂੰ। ਬਹੁਤ ਸੋਹਣਾ ਲਾਈਟ ਜਿਹਾ ਕਲਰ ਹੀ ਹੈਗਾ, ਜ਼ਿਆਦਾ ਡਾਰਕ ਵੀ ਨਹੀਂ, ਜ਼ਿਆਦਾ ਲਾਈਟ ਵੀ ਨਹੀਂ, ਮਤਲਬ ਮੀਡੀਅਮ ਜਿਹਾ ਸ਼ੇਡ ਹੀ ਹੈ। ਦੇਖੋ ਐਦਾਂ ਇਹਦੇ ਬੂਟੀਆਂ ਆ ਗਈਆਂ, ਕਾਫੀ ਵਧੀਆ ਆਪਣਾ ਹੈਵੀ ਜਿਹਾ ਡਿਜ਼ਾਈਨ ਹੈਗਾ। ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ ਹੈਗਾ। ਐਦਾਂ ਸਾਰੇ ਫਰੰਟ ਦੇ ਉੱਪਰ ਬੂਟੀਆਂ ਆ ਗਈਆਂ ਇਹਦੇ, ਫਿਰ ਇਹਦੇ ਉੱਪਰ ਇੱਕ ਵੇਲ ਆ ਗਈ, ਫਿਰ ਇਹਦੇ ਇਹਦਾ ਗਲੇ ਦਾ ਵਰਕ ਆ ਗਿਆ, ਇਹ ਵਾਲਾ ਗਲੇ ਤੇ ਵਰਕ ਆ ਗਿਆ। ਕਿੰਨਾ ਸੋਹਣਾ ਦੇਖੋ ਡਿਜ਼ਾਈਨ ਆਪਣਾ ਤਿਆਰ ਹੋਇਆਗਾ। ਤੇ ਇੱਧਰ ਦੇਖੋ ਇਹਦੇ ਆਪਣੇ ਆ ਗਿਆ ਬਾਜੂ ਦੇ ਉੱਪਰ ਵਰਕ, ਇਹ ਵਾਲਾ ਬਾਜੂ ਤੇ ਆ ਗਿਆ। ਤੁਸੀਂ ਆਪਣਾ ਜਿਵੇਂ ਵੀ ਚਾਹੋ ਹਨਾ, ਜਿਹੜੇ ਫੈਬਰਿਕ ਤੇ ਜਿਹੜੇ ਕਲਰ ਤੇ ਜਿਵੇਂ ਤੁਹਾਨੂੰ ਪਸੰਦ ਹੋਵੇ ਕਰਵਾ ਸਕਦੇ ਹੋ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਗਾ, ਬਹੁਤ ਵਧੀਆ ਆਪਣਾ ਗਰਮੀਆਂ ਵਾਲਾ ਫੇਮਸ ਜਿਹਾ ਟ੍ਰੈਂਡਿੰਗ ਦਾ ਡਿਜ਼ਾਈਨ ਹੈਗਾ ਆਪਣਾ ਇਹ ਹਨਾ। ਤੁਸੀਂ ਜਿਹੜੀ ਆਹ ਵੇਲ ਆ ਗਈ ਦੇਖੋ, ਕੋਈ ਹਨਾ ਬੜੇ ਪੰਜਾਹ ਪਲੱਸ ਵਾਲੇ ਕਸਟਮਰ ਹੁੰਦੇ ਨੇਗੇ ਜਿਹੜੇ ਸਿਰਫ ਵੇਲਾਂ ਹੀ ਪਸੰਦ ਕਰਦੇ ਨੇਗੇ, ਕਿਉਂਕਿ ਸਾਨੂੰ ਵੇਲਾਂ ਵਾਲੇ ਕਾਫੀ ਨਾ ਸੂਟਾਂ ਦੇ ਆਰਡਰ ਆਉਂਦੇ ਨੇਗੇ। ਤੁਸੀਂ ਆਹੀ ਵੇਲ ਦੇਖੋ, ਤੁਸੀਂ ਚਾਕ ਘੇਰੇ ਦੇ ਉੱਪਰ ਐਡ ਕਰ ਸਕਦੇ ਹੋ ਆਪਣਾ, ਚਾਕ ਘੇਰੇ ਦੇ ਉੱਪਰ ਐਡ ਕਰਕੇ ਜੇ ਬੂਟੀਆਂ ਤੁਸੀਂ ਵਿਚਕਾਰ ਪਵਾਉਣੀਆਂ ਨੇ ਉੱਦਾਂ ਪਵਾ ਸਕਦੇ ਹੋ। ਡਿਜ਼ਾਈਨ ਨੂੰ ਬੁਟੀਕ ਤੋਂ ਸੂਟ ਤਿਆਰ ਕਰਵਾਉਣ ਦਾ ਆਪਣਾ ਇਹੀ ਫਾਇਦਾ ਹੁੰਦਾ ਵੀ ਉਹਨੂੰ ਕਿਵੇਂ ਵੀ ਚੇਂਜ ਕਰ ਸਕਦੇ ਹਾਂ ਆਪਾਂ ਆਪਣੇ ਅਕੋਰਡਿੰਗ। ਤੁਸੀਂ ਇਹ ਡਿਜ਼ਾਈਨ ਦੇਖ ਲਿਆ, ਹੁਣ ਜਿਵੇਂ ਤੁਹਾਨੂੰ ਪਸੰਦ ਤੁਸੀਂ ਉਵੇਂ ਚੇਂਜ ਕਰਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੁਪੱਟੇ ਦੀ ਚੋਇਸ ਜਿਹੜੀ ਤੁਹਾਡੀ ਆਪਣੀ ਆ, ਉੱਦਾਂ ਹੀ ਤੁਸੀਂ ਆਪਣਾ ਆਪਣਾ ਸਾਰਾ ਸੂਟ ਆਪਣਾ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਆਪਣਾ ਮੰਗਵਾ ਸਕਦੇ ਹੋ। ਇਸ ਦਾ ਕਲਰ। ਹਾਂਜੀ, ਜਿਹੜਾ ਆਪਣਾ ਇਹ ਸੂਟ ਤਿਆਰ ਕਰਵਾਇਆ, ਇਹ ਰਾਮਟੈਕਸ ਕਾਟਨ ਦੀ ਫੈਬਰਿਕ ਆ ਗਈ ਤੇ ਬਹੁਤ ਸੋਹਣਾ ਸੀ ਗ੍ਰੀਨ ਕਲਰ ਹੈ ਇਹਦਾ। ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਆਪਾਂ ਇਹਨੂੰ ਲਿਲਨ ਕਾਟਨ ਵੀ ਬੋਲਦੇ ਆ, ਖਾਦੀ ਵੀ ਬੋਲਦੇ ਤੇ ਰਾਮਟੈਕਸ ਕਾਟਨ ਵੀ ਬੋਲਦੇ ਆਂਗੇ। ਤੇ ਬਹੁਤ ਵਧੀਆ ਆਪਣਾ ਵਿਦਆਊਟ ਲਾਈਨਿੰਗ ਬਣਨ ਵਾਲਾ ਫੈਬਰਿਕ ਆ। ਕਾਫੀ ਸੂਟ ਆਪਣੇ ਇਹਦੇ ਨਾਲ ਦੇ ਤਿਆਰ ਹੋਏ ਨੇਗੇ ਇਸ ਫੈਬਰਿਕ ਦੇ ਉੱਪਰ ਮਸ਼ੀਨ ਵਰਕ ਦੇ ਨਾਲ। ਦੇਖੋ ਇਹ ਵਾਲਾ ਤੇ ਵਰਕ ਆ ਗਿਆ ਸਾਰਾ। ਤੋਂ ਦੋ ਫਲਾਰ ਨੇਗੇ ਜਿਹੜੇ ਵੱਡੇ ਵੱਡੇ ਘੇਰੇ ਦੇ ਉੱਪਰ ਨੇਗੇ, ਬਾਕੀ ਸਾਰੇ ਦੇਖੋ ਇਦਾਂ ਬੂਟੀਆਂ ਆ ਜਾਣਗੀਆਂ ਸ਼ਰਟ ਦੇ ਉੱਪਰ, ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ।
ਇੱਧਰ ਦੇਖੋ, ਇਹਦੀ ਬਾਜੂ ਦਾ ਵਰਕ ਆ ਗਿਆ। ਆਹ ਛੋਟਾ ਫਲਾਵਰ ਜਿਹੜਾ ਇੱਕ ਇਹ ਬਾਜੂ ਦੇ ਉੱਪਰ ਆ ਗਿਆ। ਇਹ ਆ ਗਿਆ ਇਹਦਾ ਸਾਰਾ ਫਰੰਟ, ਇੱਦਾਂ ਸਾਰੀ ਫਰੰਟ ਸ਼ਰਟ ਦਾ ਵਰਕ ਆ। ਕਲਰਫੁਲ ਥ੍ਰੈਡ ਦੇ ਨਾਲ ਆਪਾਂ ਵਰਕ ਕਰਵਾਇਆ। ਤੁਸੀਂ ਸਿੰਗਲ ਥ੍ਰੈਡ ਨਾਲ ਵੀ ਕਰਵਾ ਸਕਦੇ ਹੋ ਤੇ ਕਲਰਫੁਲ ਨਾਲ ਵੀ ਕਰਵਾ ਸਕਦੇ ਹੋ। ਰਾਮਟੈਕਸ ਕਾਟਨ ਦੇ ਵਿੱਚ ਆਪਾਂ ਨੂੰ ਕਾਫੀ ਸਾਰੇ ਕਲਰ ਮਿਲ ਜਾਂਦੇ ਨੇ। ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਉਹੀ ਸਿਲੈਕਟ ਕਰਕੇ ਉਹ ਤੇ ਆਪਣਾ ਵਰਕ ਕਰਵਾ ਸਕਦੇ ਹੋ। ਹੋਰ ਫੈਬਰਿਕ ਤੇ ਵੀ ਕਰਵਾ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਆ। ਇਹਦੇ ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਦੇਖੋ, ਇਹਦਾ ਟਾਈ ਡਾਈ ਕਰਵਾਇਆ ਹੈਗਾ, ਫੋਰ ਸਾਈਡ ਟਾਈ ਡਾਈ ਹੋਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੇ ਇੱਦਾਂ ਆਪਾਂ ਜਿਹੇ ਜਿਹੀ ਵਿੱਚ ਇਹਦੇ ਕਲਰ ਥ੍ਰੈਡ ਸੀ, ਉਹੋ ਜਿਹੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਤੁਸੀਂ ਭਾਵੇਂ ਆਪਣਾ ਸੁਪਰ ਨੈਟ ਦਾ ਕਰਵਾਓ, ਔਰਗੈਂਜ਼ਾ ਦਾ ਕਰਵਾਓ, ਜਿਹੜਾ ਤੁਹਾਨੂੰ ਹਨਾ ਪਸੰਦ ਹੈਗਾ, ਉਹੀ ਆਪਣਾ ਜਿਹੜਾ ਦੁਪੱਟਾ ਤੁਸੀਂ ਨਾਲ ਰੈਡੀ ਕਰਵਾ ਸਕਦੇ ਹੋਗੇ। ਡਬਲ ਕਲਰ ਦਾ ਕਰਵਾਉਣਾ, ਸਿੰਗਲ ਦਾ ਕਰਵਾਉਣਾ, ਟਾਈ ਡਾਈ ਕਰਵਾਉਣਾ, ਉਹ ਵੀ ਤੁਹਾਡੀ ਆਪਣੀ ਚੋਇਸ ਆ। ਜਿਹੜੇ ਕਲਰ ਤੇ ਤੁਸੀਂ ਆਪਣਾ ਸੂਟ ਕਰਵਾਉਣਾ ਚਾਹੋ, ਸੇਮ ਵਰਕ ਦੇ ਨਾਲ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਚਲੋ ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਜਿਹੜੀ ਡਿਟੇਲ ਹੈਗੀ ਵਰਕ ਦੀ, ਫੈਬਰਿਕ ਦੀ, ਕਿਵੇਂ ਚੇਂਜ ਕਰਨਾਗਾ, ਕਿਵੇਂ ਐਡ ਕਰਨਾ, ਸਕਿਪ ਕਰਨਾ ਹਨਾ, ਕਲਰ ਕਿੱਦਾਂ ਦੇ ਤੁਸੀਂ ਇਹਨਾਂ ਵਿੱਚ ਲੈ ਸਕਦੇ ਹੋ ਜਾਂ ਕਿਵੇਂ ਹਨਾ, ਕਿਹੜੇ ਆਪਣੇ ਕੋਲ ਅਵੇਲੇਬਲ ਨੇ, ਕਿਹੜੇ ਨਹੀਂ ਹੈਗੇ ਹਨਾ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਉਹਨਾਂ ਵਿੱਚੋਂ ਜਿਵੇਂ ਤੁਹਾਡੀ ਚੁਆਇਸ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।